ਨਾਵੇਂ ਸਤਿਗੁਰ ਤੇਗ ਬਹਾਦਰ, ਉਹ ਬਣ ਗਏ ਨੇ ਹਿੰਦ ਦੀ ਚਾਦਰ। ਨਾਵੇਂ ਸਤਿਗੁਰ ਤੇਗ ਬਹਾਦਰ, ਉਹ ਬਣ ਗਏ ਨੇ ਹਿੰਦ ਦੀ ਚਾਦਰ। ਵਾਰ ਗਏ ਜਿੰਦਗਾਨੀ, ਧਰਤੀ ਅੰਬਰ ਜਦ ਤੱਕ ਰਹੇਗਾ ਯਾਦ ਰਹੂ ਕੁਰਬਾਨੀ।
ਇਹ ਬਾਬਾ ਇੰਦਰ ਸਿੰਘ ਦੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਪੰਡੋਰੀ ਵੜੈਚ ਵਿੱਚ।
ਤੋਂ ਅੱਗੇ ਜੋ ਜਿਨ੍ਹਾਂ ਦੀ ਆਪਾਂ ਬਰਸੀ ਮਨਾ ਰਹੇ ਹਾਂ, ਇਹ ਅਣਥੱਕ ਸੇਵਾਦਾਰ ਹੋਏ ਹਨ, ਜਿਨ੍ਹਾਂ ਦੇ ਹਰ ਵੇਲੇ ਮੋਢੇ ਤੇ ਕਹੀ, ਹੱਥ ਵਿੱਚ ਦਾਤਰ, ਪੈਰੀਂ ਚੱਪਲਾਂ ਕਿਸੇ ਵੇਲੇ ਹੁੰਦੀਆਂ ਸੀ, ਕਿਸੇ ਵੇਲੇ ਨਹੀਂ ਸੀ ਹੁੰਦੀਆਂ, ਪਰ ਰਾਤ ਦਿਨ ਸੇਵਾ ਕਰਦਿਆਂ ਉਹ ਥੱਕਦੇ ਨਹੀਂ ਸਨ। ਅਸੀਂ ਉਹਨਾਂ ਜਿੰਨੀ ਉਹ ਸੇਵਾ ਕਰ ਗਿਆ, ਉਨੀ ਅਸੀਂ ਨਹੀਂ ਕਰ ਸਕਦੇ, ਪਰ ਅਸੀਂ ਜਿੰਨਾ ਵੀ ਕਰ ਸਕਦੇ ਹਾਂ, ਤਿਲ ਮਾਤਰ ਉਹਨਾਂ ਦੀ ਯਾਦਗਾਰ ਦੇ ਵਿੱਚ ਆਪਾਂ ਗੁਰੂ ਮਹਾਰਾਜ ਦੇ ਚਰਨ ਪਰਸੇ ਆ। ਮਹਾਰਾਜ ਦੇ ਸ੍ਰੀ ਅਖੰਡ ਪਾਠ ਸਾਹਿਬ ਹੋਏ ਆ, ਢਾਡੀ ਰਾਗੀ ਕਥਾਵਾਚਕ ਆਪਣ ਜੋ ਗੁਰੂ ਇਤਿਹਾਸ ਦੇ ਨਾਲ ਸੰਗਤਾਂ ਨੂੰ ਜੋੜ ਰਹੇ ਹਨ।
ਅੱਜ ਪਹਿਲੀ ਬਰਸੀ ਸਾਡੇ ਪ੍ਰਧਾਨ ਇੰਦਰ ਸਿੰਘ ਜੀ, ਜੋ ਗੁਰਦੁਆਰਾ ਸਾਹਿਬ ਵਿੱਚ ਬਹੁਤ ਅਣਥੱਕ ਉਹਨਾਂ ਨੇ ਸੇਵਾ ਕੀਤੀ ਆ, ਉਹਨਾਂ ਦੀ ਅੱਜ ਪਹਿਲੀ ਬਰਸੀ ਅਸੀਂ ਆਪ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਵਿਖੇ ਮਨਾ ਰਹੇ ਹਾਂ, ਸਮੂਹ ਨਗਰ ਪਰਿਵਾਰ ਵੱਲੋਂ ਇਕੱਤਰ ਹੋ ਕੇ, ਜਿਸ ਵਿੱਚ ਢਾਡੀ ਸਿੰਘ ਵਾਰਾਂ ਗਾ ਰਹੇ ਨੇ, ਕੀਰਤਨੀ ਸਿੰਘ ਕਥਾਵਾਚਕ ਸਿੰਘਾਂ ਨੇ ਹਾਜ਼ਰੀ ਭਰਨੀ ਹੈ।
ਆਇਆ ਅੱਗੇ ਰੱਖ ਦਊ ਕੁਰਬਾਨੀ।